ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋਸ਼ਲ ਮੀਡੀਆ ਦੇ ਉੱਪਰ ਅਕਸਰ ਹੀ ਆਪਾਂ ਐਦਾਂ ਦੀਆਂ ਖਬਰਾਂ ਸੁਣਦੇ ਹਾਂ ਕਿ ਕਿਵੇਂ ਨਸੀਬਾਂ ਦਾ ਖੇਡ ਜੋ ਹੈ ਇਨਸਾਨ ਨੂੰ ਕਿਸ ਮੁਕਾਮ ਤੇ ਲਿਆ ਕੇ ਖੜ੍ਹਾ ਕਰ ਦਿੰਦਾ ਹੈ। S H O Randhir Singh ਨੇ ਜ਼ਿੰਦਗੀ ਭਰ ਇਮਾਨਦਾਰੀ ਨਾਲ ਡਿਊਟੀ ਕੀਤੀ। ਉਹ ਆਪਣੇ ਥਾਣੇ ਵਿੱਚ ਕਿਸੇ ਵੀ ਬੇਇਨਸਾਫੀ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਸੀ, ਪਰ ਉਸ ਦੀ ਕੁੜੀ ਗੁਰਲੀਨ ਨੇ ਜੋ ਕੁਝ ਕੀਤਾ ਉਹ ਬਰਦਾਸ਼ਤ ਨਹੀਂ ਕਰ ਰਿਹਾ ਸੀ। ਗੁਰਲੀਨ, ਜੋ ਕਿ ਪੜ੍ਹਾਈ ਦੇ ਵਿੱਚ ਤੇਜ਼ ਸੀ, ਇੱਕ ਅਜਿਹੇ ਮੁੰਡੇ ਦੇ ਨਾਲ ਇਸ਼ਕ ਕਰ ਬੈਠੀ ਜੋ ਪਰਿਵਾਰਕ ਮਿਆਰਾਂ ਨੂੰ ਪੂਰਾ ਨਹੀਂ ਕਰਦਾ ਸੀ। ਮੁੰਡਾ ਇੱਕ ਮਿਡਲ ਕਲਾਸ ਪਰਿਵਾਰ ਦਾ ਸੀ, ਨਾ ਕੋਈ ਵੱਡੀ ਨੌਕਰੀ ਤੇ ਨਾ ਕੋਈ ਜਾਇਦਾਦ। ਜਦੋਂ ਗੁਰਲੀਨ ਨੇ ਘਰ ਆ ਕੇ ਦੱਸਿਆ ਕਿ ਉਹ ਰਵਿੰਦਰ ਦੇ ਨਾਲ ਵਿਆਹ ਕਰਨਾ ਚਾਹੁੰਦੀ ਹੈ, ਤਾਂ ਉਸ ਦੇ ਪਿਤਾ S H O Randhir Singh ਨੇ ਸਿੱਧਾ ਇਨਕਾਰ ਕਰ ਦਿੱਤਾ। ਪਰ ਪਿਆਰ ਅੰਧਾ ਹੁੰਦਾ ਹੈ। ਇੱਕ ਰਾਤ ਗੁਰਲੀਨ ਨੇ ਘਰੋਂ ਭੱਜ ਕੇ ਕੋਰਟ ਮੈਰਿਜ ਕਰਵਾ ਲਈ ਅਤੇ ਖਬਰ ਜਦੋਂ ਮੀਡੀਆ ਵਿੱਚ ਆਈ ਤਾਂ ਰਣਧੀਰ ਸਿੰਘ ਦੀ ਇੱਜ਼ਤ ਮਿੱਟੀ ਵਿੱਚ ਰਲ ਗਈ। ਇੱਕ S H O ਦੀ ਕੁੜੀ ਭੱਜ ਗਈ, ਇਹ ਖਬਰ ਹਰ ਪਾਸੇ ਚੱਲ ਰਹੀ ਹੈ। ਰਣਧੀਰ ਸਿੰਘ ਨੇ ਗੁਰਲੀਨ ਨਾਲ ਹਮੇਸ਼ਾ ਦੇ ਲਈ ਰਿਸ਼ਤਾ ਤੋੜ ਦਿੱਤਾ। ਉਹ ਮੇਰੀ ਮਰੀ ਹੋਈ ਕੁੜੀ ਹੈ, ਉਹ ਹਮੇਸ਼ਾ ਇਹੀ ਆਖਦਾ ਸੀ। ਪੰਜ ਸਾਲ ਲੰਘ ਗਏ। ਇੱਕ ਦਿਨ ਥਾਣੇ ਦੇ ਵਿੱਚ ਇੱਕ ਚੋਰੀ ਦਾ ਕੇਸ ਆਇਆ। ਇੱਕ ਔਰਤ ਆਪਣੇ ਪਤੀ ਦੇ ਘਰੋਂ ਗਹਿਣੇ ਚੋਰੀ ਕਰ ਲਏ। ਜਦੋਂ ਪੁਲਿਸ ਨੇ ਉਸ ਔਰਤ ਨੂੰ ਥਾਣੇ ਲਿਆਂਦਾ ਤਾਂ ਗੁਰਲੀਨ ਸੀ। ਪੂਰਾ ਥਾਣਾ ਹੱਕਾ ਬੱਕਾ ਰਹਿ ਗਿਆ। S H O ਦੀ ਉਹ ਕੁੜੀ ਜੋ ਗ੍ਰਿਫਤਾਰ ਹੋ ਕੇ ਆਈ। ਜੀ ਹਾਂ, ਉਸ ਤੋਂ ਬਾਅਦ S H O ਨੇ ਕੀ ਕੀਤਾ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ Subscribe ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। S H O ਸਾਹਿਬ ਨੇ ਜਦੋਂ ਆਪਣੀ ਹੀ ਧੀ ਨੂੰ ਹੱਥਕੜੀਆਂ ਪਾਏ ਹੋਏ ਦੇਖਿਆ ਤਾਂ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਇਨਸਾਫ ਦੇ ਮੰਦਰ ਵਿੱਚ ਵਿਰਾਜਮਾਨ S H O Randhir Singh ਨੂੰ ਆਪਣੀ ਇਮਾਨਦਾਰੀ ਅਤੇ ਸਖਤ ਮਿਜਾਜ ਲਈ ਜਾਣਿਆ ਜਾਂਦਾ ਸੀ। ਉਸ ਦੀ ਜ਼ਿੰਦਗੀ ਦਾ ਇੱਕੋ ਹੀ ਮਕਸਦ ਸੀ, ਕਾਨੂੰਨ ਦੀ ਰਾਖੀ। ਪਰ ਕਿਸਮਤ ਨੇ ਉਸ ਨੂੰ ਅਜਿਹੇ ਦੋਹਰੇ ਮੋੜ ਦੇ ਉੱਪਰ ਖੜ੍ਹਾ ਕਰ ਦਿੱਤਾ ਜਿੱਥੇ ਇੱਕ ਪਾਸੇ ਉਹਨਾਂ ਦੀ ਨੌਕਰੀ ਤੇ ਦੂਜੇ ਪਾਸੇ ਉਸ ਦੀ ਆਪਣੀ ਬੇਟੀ ਖੜ੍ਹੀ ਸੀ।
ਕਾਨੂੰਨ ਸਭ ਦੇ ਲਈ ਬਰਾਬਰ ਹੈ, ਇਹ ਉਹੀ ਰਣਧੀਰ ਸਿੰਘ ਦੇ ਸ਼ਬਦ ਸਨ। ਪਰ ਜਦੋਂ ਕਾਨੂੰਨ ਉਸ ਦੀ ਆਪਣੀ ਧੀ ਨੂੰ ਗੁਲਾਮੀ ਦੀ ਹਵਾਵਾਂ ਵਿੱਚ ਸੁੱਟ ਦੇਵੇ, ਤਾਂ ਕੀ ਇੱਕ ਪਿਤਾ ਆਪਣੇ ਹੱਥ ਖੜ੍ਹੇ ਕਰ ਦੇਵੇ? ਰਣਧੀਰ ਸਿੰਘ ਪੰਜਾਬ ਪੁਲਿਸ ਦੇ ਇੱਕ ਇਮਾਨਦਾਰ SHO ਸਨ। ਉਹ ਸਖਤ ਮਿਜਾਜ, ਇਨਸਾਫ ਦੇ ਪੱਕੇ ਅਤੇ ਕਿਸੇ ਵੀ ਤਰ੍ਹਾਂ ਦੀ ਬੇਇਨਸਾਫੀ ਨਾ ਸਹਿਣ ਵਾਲੇ ਸਨ। ਉਹਨਾਂ ਦੀ ਪਤਨੀ ਪਵਨ ਕੌਰ ਇੱਕ ਪਰਿਵਾਰਕ ਔਰਤ ਸੀ, ਜੋ ਆਪਣੇ ਦੋ ਬੱਚੇ ਗੁਰਲੇਨ ਅਤੇ ਹਰਜੋਤ ਦੀ ਪਰਵਰਿਸ਼ ਕਰ ਰਹੀ ਸੀ। ਗੁਰਲੇਨ ਕਾਲਜ ਦੀ ਹੋਣਹਾਰ ਵਿਦਿਆਰਥਣ ਸੀ। ਉਹ ਇਨਸਾਫ ਅਤੇ ਅਧਿਆਪਕਾ ਬਣਨ ਦੀ ਚਾਹਵਾਨ ਸੀ, ਪਰ ਪਿਆਰ ਨੇ ਉਸ ਦੀ ਜ਼ਿੰਦਗੀ ਦਾ ਹੀ ਰੁੱਖ ਬਦਲ ਦਿੱਤਾ। ਕਾਲਜ ਦੇ ਵਿੱਚ ਗੁਰਲੇਨ ਦੀ ਮੁਲਾਕਾਤ ਰਵਿੰਦਰ ਦੇ ਨਾਲ ਹੁੰਦੀ ਹੈ। ਉਹ ਇੱਕ ਮਿਡਲ ਕਲਾਸ ਮੁੰਡਾ ਸੀ, ਜਿਸ ਦਾ ਪਿਤਾ ਸਰਕਾਰੀ ਨੌਕਰੀ ਕਰਦਾ ਸੀ, ਪਰ ਮਾਂ ਇੱਕ ਗੰਭੀਰ ਬਿਮਾਰੀ ਦੇ ਨਾਲ ਜੂਝ ਰਹੀ ਸੀ। ਰਵਿੰਦਰ ਦੀ ਜੋ ਹਾਲਤ ਸੀ, ਬਚਪਨ ਤੋਂ ਹੀ ਨਰਮ ਅਤੇ ਕਮਜ਼ੋਰ ਸੀ, ਪਰ ਉਸ ਦੇ ਅੰਦਰ ਇੱਕ ਚਲਾਕੀ ਭਰਿਆ ਦਿਮਾਗ ਸੀ। ਗੁਰਲੇਨ ਨੂੰ ਉਸ ਦੀ ਨਿਮਰਤਾ, ਸੰਵੇਦਨਸ਼ੀਲਤਾ ਅਤੇ ਪਿਆਰ ਭਰੀ ਗੱਲਬਾਤ ਨੇ ਪਸੰਦ ਕੀਤਾ। ਕਈ ਵਾਰ ਇਨਸਾਨ ਦਿਲ ਦੀ ਗੱਲ ਸੁਣ ਕੇ ਦਿਮਾਗ ਨੂੰ ਅਣਸੁਣੀ ਕਰ ਦਿੰਦਾ ਹੈ। ਜਦੋਂ ਗੁਰਲੇਨ ਨੇ ਆਪਣੇ ਮਾਤਾ-ਪਿਤਾ ਨੂੰ ਰਵਿੰਦਰ ਦੇ ਬਾਰੇ ਦੱਸਿਆ, ਤਾਂ ਰਣਧੀਰ ਸਿੰਘ ਦੇ ਗੁੱਸੇ ਦੀ ਕੋਈ ਹੱਦ ਨਹੀਂ ਸੀ। ਰਣਧੀਰ ਸਿੰਘ ਨੇ ਗੁੱਸੇ ਦੇ ਵਿੱਚ ਆ ਕੇ ਉਸ ਨੂੰ ਘਰ ਦੇ ਵਿੱਚ ਹੀ ਬੰਦ ਕਰ ਦਿੱਤਾ। ਪਰ ਗੁਰਲੇਨ ਨੇ ਇੱਕ ਦਿਨ ਘਰੋਂ ਭੱਜ ਕੇ ਰਵਿੰਦਰ ਦੇ ਨਾਲ ਕੋਰਟ ਮੈਰਿਜ ਕਰ ਲਈ ਅਤੇ ਆਪਣੇ ਪਿਤਾ ਨੂੰ ਇੱਕ ਚਿੱਠੀ ਲਿਖੀ ਕਿ ਮੈਂ ਰਵਿੰਦਰ ਨੂੰ ਪਿਆਰ ਕਰਦੀ ਹਾਂ ਤੇ ਇਹੀ ਮੇਰਾ ਭਵਿੱਖ ਹੈ। ਇਹ ਖਬਰ ਮੀਡੀਆ ਵਿੱਚ ਚਾਰੇ ਪਾਸੇ ਛਾ ਗਈ ਕਿ SHO ਦੀ ਕੁੜੀ ਭੱਜ ਗਈ। ਪੰਜ ਸਾਲ ਬਾਅਦ ਉਸੇ ਥਾਣੇ ਵਿੱਚ ਇੱਕ ਚੋਰੀ ਦਾ ਕੇਸ ਆਇਆ। ਇੱਕ ਔਰਤ ਨੇ ਆਪਣੇ ਪਤੀ ਦੇ ਘਰੋਂ ਗਹਿਣੇ ਚੋਰੀ ਕਰ ਲਏ। ਜਦੋਂ ਪੁਲਿਸ ਨੇ ਔਰਤ ਨੂੰ ਥਾਣੇ ਲਿਆਇਆ ਤਾਂ ਉਹ ਗੁਰਲੇਨ ਸੀ। ਗੁਰਲੇਨ ਦੀ ਹਾਲਤ ਕਮਜ਼ੋਰ, ਅੱਖਾਂ ਰੋਣੀਆਂ ਅਤੇ ਜਿਸਮ ਤੇ ਨਿਸ਼ਾਨ। ਰਵਿੰਦਰ ਨੇ ਉਸ ਨੂੰ ਛੱਡ ਦਿੱਤਾ ਸੀ, ਪਰ ਜਾਂਚ ਦੌਰਾਨ ਪਤਾ ਲੱਗਾ ਕਿ ਰਵਿੰਦਰ ਦੇ ਘਰੋਂ ਚੋਰੀ ਦੀ ਜੋ ਸ਼ਹਿ 'ਚ ਉਸ ਦਾ ਸਾਰਾ ਕੁਝ ਹੀ ਜੋ ਕਿ ਗਾਇਬ ਸੀ। ਰਣਧੀਰ ਜਦੋਂ ਰਵਿੰਦਰ ਦੇ ਘਰ ਜਾਂਦਾ ਤਾਂ ਉਸ ਦੇ ਹਾਵ ਭਾਵ ਰਵੀ ਨਾਲ ਮਿਲਦਾ ਸੀ, ਜੋ ਕਿ ਪਹਿਲਾਂ ਵੀ ਚੋਰੀ ਦੇ ਮਾਮਲਿਆਂ ਦੇ ਵਿੱਚ ਆ ਚੁੱਕਿਆ ਸੀ। ਰਣਧੀਰ ਜਾਂਚ ਕਰਦਾ ਹੈ ਤਾਂ ਪਤਾ ਲੱਗਦਾ ਹੈ ਕਿ ਗੁਰਲੇਨ ਨੂੰ ਇੱਕ ਚਾਲੋ ਚਾਲ ਦੇ ਵਿੱਚ ਫਸਾਇਆ ਗਿਆ। ਇਹ ਗਹਿਣੇ ਰਵਿੰਦਰ ਤੇ ਉਸ ਦੇ ਹਾਫ ਭਰਾ ਜੋ ਕਿ ਉਸਨੇ ਚੋਰੀ ਕਿਰਾਏ ਕੀਤੇ ਨੇ। ਗੁਰਲੇਨ ਉਮਰ ਭਰ ਜੇਲ੍ਹ ਵਿੱਚ ਰਹੇ ਅਤੇ ਰਵਿੰਦਰ ਆਜ਼ਾਦ ਹੋ ਕੇ ਦੁਬਾਰਾ ਵਿਆਹ ਕਰ ਸਕੇ। ਇੱਕ ਐਦਾਂ ਦੀ ਚਾਲ ਉਸ ਦੇ ਨਾਲ ਖੇਡੀ ਜਾ ਰਹੀ ਸੀ। ਗੁਰਲੇਨ ਰੋ ਰੋ ਕੇ ਬੇਨਤੀ ਕਰਦੀ ਹੈ ਕਿ ਪਾਪਾ, ਮੈਂ ਬਿਲਕੁਲ ਨਿਰਦੋਸ਼ ਹਾਂ। ਇਸ ਵਾਰ ਰਣਧੀਰ ਨੇ ਉਸ ਨੂੰ ਸੁਣਿਆ। ਉਹ ਆਪਣੇ ਅਹੁਦੇ ਦੇ ਬਾਪ ਵਾਲੇ ਫਰਜ਼ ਤੋਂ ਵਿੱਚ ਇੱਕ ਚੁਣਦਾ ਹੈ ਇਨਸਾਫ, ਤੇ ਇਨਸਾਫ ਬਹੁਤ ਜ਼ਰੂਰੀ ਹੈ। ਉਹ ਨਿਰੀਖਣ ਕਰਕੇ ਹਕੀਕਤ ਨੂੰ ਸਾਹਮਣੇ ਲਿਆਉਂਦਾ ਹੈ ਤੇ ਆਪਣੇ ਜਵਾਈ ਰਵਿੰਦਰ ਦੇ ਬਾਰੇ ਉਸ ਨੂੰ ਪਤਾ ਲੱਗ ਜਾਂਦਾ ਹੈ।
ਕਿ ਰਵਿੰਦਰ ਜਾਣ ਬੁੱਝ ਕੇ ਜੋ ਕਿ ਗੁਰਲੇਨ ਨੂੰ ਫਸਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਅਸਲ ਦੇ ਵਿੱਚ ਗਲਤੀ ਇਸ ਦੇ ਵਿੱਚ ਕੀ ਹੈ? ਇਨਸਾਫ ਦੀ ਰਾਹ 'ਤੇ ਹੁਣ ਰਣਧੀਰ ਸਿੰਘ ਖੜ੍ਹਾ ਸੀ ਤੇ ਸਾਹਮਣੇ ਉਸ ਦੀ ਬੇਟੀ, ਜੋ ਕਿ ਉਸ ਦੇ ਉੱਪਰ ਦੋਸ਼ ਲੱਗੇ ਸੀ ਕਿ ਉਸਨੇ ਗਹਿਣੇ ਚੋਰੀ ਕੀਤੇ ਹਨ। ਗੁਰਲੇਨ ਜਦੋਂ ਵਾਪਸ ਘਰ ਆ ਜਾਂਦੀ ਹੈ ਤਾਂ ਉਸ ਦੀ ਜ਼ਿੰਦਗੀ ਉਜੜ ਚੁੱਕੀ ਸੀ। ਰਵਿੰਦਰ ਨੇ ਉਸ ਨੂੰ ਇੱਕ ਜਾਇਜ਼ ਹੱਕ ਨਹੀਂ, ਸਗੋਂ ਇੱਕ ਮੋਹਰੇ ਵਜੋਂ ਵਰਤਿਆ ਸੀ। ਹੁਣ ਉਹ ਤਲਾਕ, ਇਨਸਾਫ ਅਤੇ ਆਪਣੇ ਭਵਿੱਖ ਦੀ ਉਮੀਦ ਕਰ ਰਹੀ ਸੀ। ਗੁਰਲੇਨ ਦੀ ਵਾਪਸੀ ਕਰਦਿਆਂ ਪਿੰਡ ਭਰ 'ਚ ਚਰਚਾ ਹੋਣ ਲੱਗੀ ਕਿ ਵੱਡੇ ਸਾਖ ਦੇ S H O ਦੀ ਕੁੜੀ ਆਪਣਾ ਘਰ ਬਰਬਾਦ ਕਰਕੇ ਆ ਗਈ। ਜਿਹੜੀ ਕੁੜੀ ਪਿਓ ਨੂੰ ਛੱਡ ਸਕਦੀ ਹੈ, ਉਹ ਕਿਸੇ ਦੀ ਵੀ ਨਹੀਂ ਹੋ ਸਕਦੀ। ਇਹ ਗੱਲਾਂ ਰਣਧੀਰ ਸਿੰਘ ਦੇ ਦਿਲ 'ਚ ਸੋਲਿਆਂ ਵਾਂਗ ਲੱਗ ਗਈਆਂ, ਪਰ ਉਸਨੇ ਚੁੱਪ ਕਰਕੇ ਕਾਨੂੰਨੀ ਦਸਤਾਵੇਜ਼ ਤਿਆਰ ਕਰਵਾਏ ਤੇ ਗੁਰਲੇਨ ਨੂੰ ਤਲਾਕ ਲੈਣ ਦੀ ਸਲਾਹ ਦਿੱਤੀ ਅਤੇ ਇਹ ਕਿਹਾ, ਤੂੰ ਹੌਸਲਾ ਰੱਖ, ਕਾਨੂੰਨ ਤੇਰਾ ਸਾਥ ਦੇਵੇਗਾ। ਗੁਰਲੀਨ ਦੀ ਨਵੀਂ ਜ਼ਿੰਦਗੀ ਤੇ ਇੱਕ ਹੋਰ ਇਮਤਿਹਾਨ। ਤਲਾਕ ਪ੍ਰਕਿਰਿਆ ਦੌਰਾਨ ਗੁਰਲੀਨ ਨੂੰ ਪਤਾ ਲੱਗਿਆ ਕਿ ਉਹ ਰਵਿੰਦਰ ਤੋਂ ਗਰਭਵਤੀ ਸੀ। ਹੁਣ ਕੀ ਕਰਾਂ ਪਾਪਾ? ਜੇਕਰ ਤੂੰ ਆਪਣੇ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਹੈ ਤਾਂ ਮੈਂ ਤੇਰੇ ਨਾਲ ਹਾਂ, S H O Randhir Singh ਨੇ ਕਿਹਾ। ਇਹ ਵਾਰ ਰਣਧੀਰ ਸਿੰਘ ਨੇ ਇੱਕ ਪਿਤਾ ਬਣ ਕੇ ਸੋਚਿਆ, ਨਾ ਕਿ ਇੱਕ S H O ਬਣ ਕੇ। ਇੱਕ ਦਿਨ ਰਵਿੰਦਰ ਦੇ ਵਕੀਲ ਨੇ ਰਣਧੀਰ ਸਿੰਘ ਨੂੰ ਇੱਕ ਪੇਸ਼ਕਸ਼ ਭੇਜੀ, ਜੇਕਰ ਤੁਸੀਂ ਆਪਣੀ ਕੁੜੀ ਨੂੰ ਗਵਾਹੀ ਤੋਂ ਹਟਾ ਲਓ ਤਾਂ ਅਸੀਂ ਕੋਈ ਮੁਆਵਜ਼ਾ ਦੇਣ ਲਈ ਤਿਆਰ ਹਾਂ। ਇਨਸਾਫ ਖਰੀਦਿਆ ਨਹੀਂ ਜਾ ਸਕਦਾ, ਰਣਧੀਰ ਨੇ ਗੁੱਸੇ ਨਾਲ ਉਹਨਾਂ ਦੀ ਪੇਸ਼ਕਸ਼ ਠੁਕਰਾ ਦਿੱਤੀ। ਗੁਰਲੇਨ ਇਸ ਤੀਰਥ ਦੇ ਮੋੜ 'ਤੇ ਇੱਕ ਨਵੀਂ ਉਮੀਦ ਬਣੀ। ਉਸਨੇ ਆਪਣਾ ਮਨ ਬਣਾ ਲਿਆ ਕਿ ਆਪਣੀ ਪੜ੍ਹਾਈ ਜਾਰੀ ਰੱਖੇਗੀ, ਆਪਣੇ ਬੱਚੇ ਨੂੰ ਪਿਆਰ ਦੇ ਅੰਦਰ ਪਾਲੇਗੀ ਤੇ ਆਪਣੀ ਜ਼ਿੰਦਗੀ ਨੂੰ ਇੱਕ ਨਵੀਂ ਸ਼ੁਰੂਆਤ ਕਰੇਗੀ। ਕੇਸ ਚੱਲਣ ਲੱਗਾ। ਕਈ ਮਿਹਨਤ ਅਤੇ ਕਾਨੂੰਨ ਲੜਾਈਆਂ ਤੋਂ ਬਾਅਦ ਰਵਿੰਦਰ ਤੇ ਰਵੀ ਨੂੰ ਸੱਤ ਸਾਲ ਦੀ ਸਜ਼ਾ ਹੋ ਗਈ। ਕਾਨੂੰਨ ਹਮੇਸ਼ਾ ਸੱਚ ਦੇ ਨਾਲ ਹੁੰਦਾ ਹੈ ਤੇ ਕਈ ਮਹੀਨਿਆਂ ਬਾਅਦ ਗੁਰਲੇਨ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਇਹ ਬੱਚਾ ਮੇਰੀ ਗਲਤੀ ਨਹੀਂ, ਮੇਰੀ ਤਾਕਤ ਹੈ, ਗੁਰਲੇਨ ਨੇ ਇਹ ਕਿਹਾ। ਰਣਧੀਰ ਨੇ ਆਪਣੇ ਜੋ ਦੋਹਤੇ ਦਾ ਨਾਮ ਹੱਕੀ ਰੱਖਿਆ, ਕਿਉਂਕਿ ਇਹ ਬੱਚਾ ਹੱਕ ਦੀ ਲੜਾਈ ਦਾ ਨਤੀਜਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਗਲਤ ਰਾਹ ਚੁਣੀ ਜਾਂਦੀ ਹੈ, ਪਰ ਹਮੇਸ਼ਾ ਇੱਕ ਨਵਾਂ ਮੌਕਾ ਹੁੰਦਾ ਹੈ ਆਪਣੀ ਗਲਤੀ ਸੋਧਣ ਲਈ, ਨਵੀਂ ਸ਼ੁਰੂਆਤ ਕਰਨ ਲਈ ਤੇ ਆਪਣੀ ਤਾਕਤ ਬਣਨ ਲਈ। ਸਾਲ ਬੀਤਦੇ ਗਏ। ਗੁਰਲੇਨ ਹੁਣ ਇੱਕ ਮਜ਼ਬੂਤ ਅਤੇ ਆਤਮ ਨਿਰਭਰ ਔਰਤ ਬਣ ਚੁੱਕੀ ਸੀ। ਉਸਨੇ ਆਪਣੇ ਪੁੱਤਰ ਹੱਕੀ ਨੂੰ ਇੱਕ ਇਨਸਾਫ ਪਸੰਦ, ਸੱਚਾ ਅਤੇ ਮਿਹਨਤੀ ਇਨਸਾਨ ਬਣਾਉਣ ਲਈ ਆਪਣੀ ਜ਼ਿੰਦਗੀ ਵਾਰ ਦਿੱਤੀ। ਰਣਧੀਰ ਸਿੰਘ, ਜੋ ਕਦੇ ਆਪਣੇ ਸਰੀਰ 'ਚ ਇੱਕ ਮਜ਼ਬੂਤ S H O ਸੀ, ਹੁਣ ਆਪਣੇ ਦੋਹਤੇ ਦੀਆਂ ਮਸਤੀਆਂ 'ਚ ਇੱਕ ਪਿਆਰ ਭਰਾ ਨਾਨਾ ਵੀ ਬਣ ਚੁੱਕਿਆ ਸੀ। ਹੱਕੀ ਹਮੇਸ਼ਾ ਆਪਣੇ ਨਾਨਾ ਜੀ ਦੀ ਚਾਲ ਤੇ ਉਹਨਾਂ ਦੀ ਗੰਭੀਰ ਬੋਲਚਾਲ 'ਚ ਇੱਕ ਵਿਅਕਤੀਗਤ ਪ੍ਰੇਰਣਾ ਲੱਭਦਾ ਸੀ।
ਪੰਦਰਾਂ ਸਾਲ ਦੀ ਉਮਰ 'ਚ ਇੱਕ ਦਿਨ ਹੱਕੀ ਸਕੂਲ ਤੋਂ ਘਰ ਆਉਂਦਾ ਹੈ ਤੇ ਇੱਕ ਵਿਅਕਤੀ ਨੂੰ ਇੱਕ ਔਰਤ ਨਾਲ ਜ਼ਬਰਦਸਤੀ ਕਰਦੇ ਵੇਖਦਾ ਹੈ। "ਉਹਨੂੰ ਛੱਡੋ," ਹੱਕੀ ਨੇ ਉੱਚੀ ਆਵਾਜ਼ ਵਿੱਚ ਆਖਿਆ। ਉਸ ਦੀ ਹਿੰਮਤ ਨੇ ਲੋਕਾਂ ਨੂੰ ਖਿੱਚਿਆ ਤੇ ਆਸ-ਪਾਸ ਦੇ ਲੋਕ ਵੀ ਇਕੱਠੇ ਹੋ ਗਏ। ਉਸ ਆਦਮੀ ਨੂੰ ਫੜ ਲਿਆ ਗਿਆ ਤੇ ਪੁਲਿਸ ਨੂੰ ਸੌਂਪ ਦਿੱਤਾ ਗਿਆ। ਇਹ ਪਹਿਲੀ ਵਾਰ ਸੀ ਜਦੋਂ ਹੱਕੀ ਨੇ ਆਪਣੇ ਅੰਦਰ ਇੱਕ ਨਵੀਂ ਤਾਕਤ ਮਹਿਸੂਸ ਕੀਤੀ, ਇੱਕ ਇਨਸਾਫ਼ ਦੀ ਲੜਾਈ ਲੜਨ ਵਾਲੀ ਤਾਕਤ। "ਬੇਟਾ, ਤੂੰ ਆਪਣੀ ਮੰਜ਼ਿਲ ਬਹੁਤ ਸਮਝ ਕੇ ਚੁਣ।" "ਮਾਂ, ਮੈਂ ਕਾਨੂੰਨ ਦੀ ਪੜ੍ਹਾਈ ਕਰਨਾ ਚਾਹੁੰਦਾ ਹਾਂ।" ਉਹ ਲਾਅ ਦੀ ਪੜ੍ਹਾਈ ਕਰਨ ਲੱਗ ਪਿਆ ਤੇ ਆਪਣੇ ਨਾਨਾ ਅਤੇ ਆਪਣੇ ਮਾਂ ਦੇ ਸਾਥ ਨਾਲ ਇੱਕ ਮਸ਼ਹੂਰ ਵਕੀਲ ਬਣ ਗਿਆ। ਉਸ ਨੇ ਕਈ ਅਜਿਹੇ ਕੇਸ ਲੜੇ ਜਿੱਥੇ ਗਰੀਬ ਅਤੇ ਮਜ਼ਲੂਮ ਲੋਕਾਂ ਨੂੰ ਇਨਸਾਫ਼ ਮਿਲਿਆ। ਇੱਕ ਦਿਨ ਉਸ ਨੂੰ ਇੱਕ ਹੋਰ ਅਜੀਬ ਕੇਸ ਮਿਲਿਆ। ਇੱਕ ਆਦਮੀ, ਜੋ ਉਸ ਦੇ ਵੱਡੇ ਪਿਤਾ ਰਵਿੰਦਰ, ਜੋ ਉਸ ਦਾ ਭਰਾ ਸੀ, ਜੇਲ੍ਹ 'ਚ ਸੀ, ਇੱਕ ਇਨਸਾਫ਼ ਦੀ ਗੁਹਾਰ ਕਰ ਰਿਹਾ ਸੀ। "ਮੈਨੂੰ ਅਣਜਾਣੇ ਵਿੱਚ ਸਜ਼ਾ ਮਿਲੀ ਹੈ," ਹੱਕੀ ਨੇ ਮਾਮਲੇ ਦੀ ਪੜਚੋਲ ਕੀਤੀ ਤੇ ਹੌਲੀ-ਹੌਲੀ ਇਹ ਸਾਹਮਣੇ ਆਇਆ ਕਿ ਰਵਿੰਦਰ ਤੇ ਉਸ ਦੇ ਭਰਾ ਵਿਚਕਾਰ ਵੱਡੀ ਚਲਾਕੀ ਹੋਈ ਹੈ। "ਮੈਂ ਪਿਛਲੀਆਂ ਗਲਤੀਆਂ ਨੂੰ ਦੁਹਰਾਉਣਾ ਨਹੀਂ ਚਾਹੁੰਦਾ," ਹੱਕੀ ਨੇ ਕੇਸ ਲੜਿਆ ਅਤੇ ਸਾਬਤ ਕਰ ਦਿੱਤਾ ਕਿ ਰਵਿੰਦਰ ਦਾ ਜੋ ਭਰਾ, ਉਹ ਬੇਕਸੂਰ ਸੀ। ਉਸ ਨੂੰ ਪੰਦਰਾਂ ਸਾਲ ਬਾਅਦ ਰਿਹਾਈ ਮਿਲ ਗਈ। ਹੱਕੀ ਨੇ ਇਹ ਸਿੱਖ ਲਿਆ ਕਿ ਦੁਨੀਆ ਵਿੱਚ ਸਿਰਫ਼ ਗੁਨਾਹਗਾਰ ਹੀ ਨਹੀਂ ਹੁੰਦੇ, ਕਈ ਵਾਰ ਗਲਤਫਹਿਮੀਆਂ ਵੀ, ਜੋ ਕਿ ਪੁਰਾਣੀ ਦੁਸ਼ਮਣੀ, ਕਿਸੇ ਨੂੰ ਬਦਨਾਮ ਕਰ ਸਕਦੀਆਂ ਨੇ। ਹੱਕੀ ਵੀ ਜੋ ਕਿ ਆਪਣੇ ਨਾਨਾ ਦੇ ਨਕਸ਼ੇ ਕਦਮ ਦੇ ਉੱਪਰ ਜੋ ਕਿ ਚੱਲਦਾ ਰਿਹਾ ਅਤੇ ਇਨਸਾਫ ਉਸ ਦੇ ਦਿਲ ਦਿਮਾਗ ਦੇ ਵਿੱਚ ਅਗਾਂਹ ਵੱਧਦਾ ਗਿਆ। ਹੱਕੀ ਹੁਣ ਇੱਕ ਮਸ਼ਹੂਰ ਵਕੀਲ ਬਣ ਚੁੱਕਿਆ ਸੀ, ਪਰ ਉਹ ਇਸੇ ਤੱਕ ਸੀਮਤ ਨਹੀਂ ਰਹਿਣਾ ਚਾਹੁੰਦਾ ਸੀ। ਉਸ ਨੇ ਫੈਸਲਾ ਕੀਤਾ ਕਿ ਉਹ ਇੱਕ ਵੱਡੀ ਲੜਾਈ ਲੜੇਗਾ ਸਿਸਟਮ ਦੇ ਖਿਲਾਫ। ਰਣਧੀਰ ਸਿੰਘ ਦੀ ਆਖਰੀ ਇੱਛਾ ਕੀ ਸੀ? ਇੱਕ ਰਾਤ ਰਣਧੀਰ ਸਿੰਘ ਦੀ ਤਬੀਅਤ ਬੇਹੱਦ ਵਿਗੜ ਗਈ। ਗੁਰਲੇਨ ਤੇ ਹੱਕੀ ਹਸਪਤਾਲ ਦੌੜੇ। "ਪੁੱਤ, ਮੈਂ ਚਾਹੁੰਦਾ ਹਾਂ ਕਿ ਤੂੰ ਸਿਰਫ਼ ਕਾਨੂੰਨੀ ਮੈਦਾਨ 'ਚ ਨਾ ਰਹੇ, ਸਗੋਂ ਤੂੰ ਸਿੱਧਾ ਅਤੇ ਉੱਚੇ ਅਹੁਦੇ ਤੱਕ ਪਹੁੰਚੇਂ।" "ਨਾਨਾ ਜੀ, ਤੁਸੀਂ ਆਰਾਮ ਕਰੋ, ਮੈਨੂੰ ਤੁਹਾਡੀ ਲੋੜ ਹੈ। ਜੇ ਤੂੰ ਐਸ ਪੀ ਜਾਂ ਜੱਜ ਬਣਿਆ ਤਾਂ ਇਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਹੋਵੇਗੀ।" "ਨਾਨਾ ਜੀ।" ਇਹ ਗੱਲ ਉਸ ਦੇ ਦਿਲ 'ਤੇ ਬੈਠ ਗਈ। ਉਸ ਨੇ ਆਈ ਏ ਐਸ ਦੀ ਤਿਆਰੀ ਸ਼ੁਰੂ ਕਰ ਦਿੱਤੀ ਤੇ ਉਹ ਹਰ ਰਾਤ ਆਪਣੇ ਕਾਨੂੰਨੀ ਤਜਰਬੇ ਨੂੰ ਪ੍ਰੀਖਿਆ ਦੀ ਤਿਆਰੀ ਵਿੱਚ ਲਗਾ ਦਿੰਦਾ ਹੈ। "ਮੈਂ ਤੈਨੂੰ ਹਮੇਸ਼ਾ ਸੱਚਾਈ ਦੀ ਰਾਹ 'ਤੇ ਚੱਲਣ ਲਈ ਕਿਹਾ ਤੇ ਅੱਜ ਤੂੰ ਮੇਰਾ ਮਾਣ ਵਧਾ ਰਿਹਾ ਹੈ," ਉਸ ਦੀ ਮਾਂ ਗੁਰਲੇਨ ਨੇ ਕਿਹਾ। ਮਾਂ ਦੇ ਬੋਲ ਹੱਕੀ ਦੀ ਤਾਕਤ ਬਣ ਗਏ। ਹੱਕੀ ਨੇ ਯੂ ਪੀ ਐਸ ਸੀ ਦੀ ਪ੍ਰੀਖਿਆ ਦਿੱਤੀ। ਨਤੀਜਾ ਆਉਣ 'ਤੇ ਉਹ ਦਸਵੀਂ ਰੈਂਕ 'ਤੇ ਸੀ ਤੇ ਐਸ ਪੀ ਬਣਨ ਦੀ ਪੂਰੀ ਤਿਆਰੀ ਸੀ। "ਹਾਏ ਰੱਬਾ, ਮੇਰਾ ਪੁੱਤ ਐਸ ਪੀ ਬਣ ਗਿਆ!" ਉਸ ਦੀ ਮਾਂ, ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ।
ਮੈਂ ਹੁਣ ਚੈਨ ਦੇ ਨਾਲ ਜਾ ਸਕਦਾ ਹਾਂ, S H O Randhir Singh ਨੇ ਕਿਹਾ ਕਿ ਮੇਰਾ ਦੋਹਤਾ ਇਨਸਾਫ ਦੀ ਕੁਰਸੀ ਤੇ ਬੈਠੇਗਾ। ਇਹ ਗੱਲ ਕਹਿ ਕੇ ਕੁਝ ਦਿਨਾਂ ਬਾਅਦ ਰਣਧੀਰ ਸਿੰਘ ਦਾ ਦੇਹਾਂਤ ਹੋ ਗਿਆ। ਉਹ ਹਮੇਸ਼ਾ ਦੇ ਲਈ ਚਲਾ ਗਿਆ, ਪਰ ਆਪਣੇ ਦੋਹਤੇ ਦੀ ਰਾਹ ਦੱਸ ਗਿਆ। ਹੁਣ ਹੱਕੀ ਐਸ ਪੀ ਸੀ ਤੇ ਉਹ ਨਸ਼ਾ ਮਾਫੀਆ, ਰਿਸ਼ਵਤਖੋਰੀ ਤੇ ਬੇਇਨਸਾਫੀ ਦੇ ਖਿਲਾਫ ਲੜਾਈ ਸ਼ੁਰੂ ਕਰ ਦਿੱਤੀ। ਇੱਕ ਦਿਨ ਉਸ ਦੇ ਸਾਹਮਣੇ ਇੱਕ ਨਵਾਂ ਕੇਸ ਆਇਆ ਕਿ ਇੱਕ ਇਨਸਾਨ ਜਿਸ ਤੇ ਜ਼ਮੀਨ ਹੜੱਪਣ ਦਾ ਦੋਸ਼ ਸੀ। ਜਦ ਪੂਰਾ ਬੇਲਨਾਮਾ ਆਇਆ ਤਾਂ ਉਸ ਦੇ ਵਿੱਚ ਕਿਸ ਦਾ ਨਾਂ ਸੀ? ਰਵਿੰਦਰ, ਉਸ ਦੇ ਪਿਤਾ ਦਾ। ਐਸ ਪੀ ਹੱਕੀ ਹੁਣ ਆਪਣੇ ਹੀ ਜਨਮਦਾਤਾ ਦੇ ਖਿਲਾਫ ਕਾਰਵਾਈ ਕਰਨ ਵਾਲਾ ਸੀ। ਉਹ ਮੋੜ ਆ ਗਿਆ ਸੀ ਜਿੱਥੇ ਧਰਮ ਤੇ ਫਰਜ਼ ਦੀ ਅਸਲੀ ਕਸੌਟੀ ਸੀ। ਕੀ ਹੁਣ ਐਸ ਪੀ ਆਪਣੇ ਪਿਤਾ ਨੂੰ ਸਜ਼ਾ ਦਿਵਾਵੇਗਾ? ਇਹ ਆਪਾਂ ਨੂੰ ਅੱਗੇ ਇਸ ਕਹਾਣੀ ਦੇ ਵਿੱਚ ਸੁਣਨਾ ਪਵੇਗਾ। ਕਹਾਣੀ ਨੂੰ ਆਪਾਂ ਅੱਗੇ ਜਾਰੀ ਰੱਖਦੇ ਹਾਂ। ਹੁਣ ਅੱਗੇ ਦੀ ਜੋ ਲੜਾਈ ਹੁੰਦੀ ਹੈ, ਧਰਮ ਅਤੇ ਫਰਜ਼ ਦੀ ਲੜਾਈ। ਐਸ ਪੀ ਦੀ ਅੱਖਾਂ ਫਟ ਗਈਆਂ ਜਦੋਂ ਦਸਤਾਵੇਜ਼ 'ਚ ਆਪਣੇ ਪਿਤਾ ਰਵਿੰਦਰ ਦਾ ਨਾਮ ਦੇਖਿਆ। ਉਸ ਦਾ ਦਿਲ ਕੰਬ ਗਿਆ, ਪਰ ਉਮਰ ਭਰ ਸੁਣੀ ਮਾਂ ਦੀ ਗੱਲ ਯਾਦ ਆ ਗਈ, ਸੱਚਾ ਇਨਸਾਫ ਪਸੰਦ ਕਦੇ ਵੀ ਨਰਮ ਨਹੀਂ ਪੈਂਦਾ, ਚਾਹੇ ਕਿਸੇ ਦਾ ਵੀ ਹੋਵੇ। ਉਸਨੇ ਕਾਨੂੰਨ ਦੇ ਅਨੁਸਾਰ ਕੰਮ ਕਰਨਾ ਸੀ, ਭਾਵੇਂ ਸਾਹਮਣੇ ਉਸ ਦਾ ਅਸਲੀ ਪਿਤਾ ਖੜ੍ਹਾ ਹੋਵੇ। ਪੰਦਰਾਂ ਸਾਲ ਪਹਿਲਾਂ ਰਵਿੰਦਰ ਸਿੰਘ, ਜੋ ਕਿ ਇੱਕ ਅਮੀਰ ਪਰਿਵਾਰ ਦਾ ਮੁਲਾਜ਼ਮ ਸੀ, ਆਪਣੀ ਹੀ ਜਾਇਦਾਦ ਵਧਾਉਣ ਦੀ ਲਾਲਚ 'ਚ ਪੈ ਗਿਆ। ਉਸਨੇ ਠੱਗੀ, ਜ਼ਮੀਨ ਜਾਲਸਾਜ਼ੀ ਤੇ ਗੈਰ ਕਾਨੂੰਨੀ ਕਾਰੋਬਾਰ ਸ਼ੁਰੂ ਕਰ ਦਿੱਤਾ। ਇਸ ਕਾਰਨ ਗੁਰਲੇਨ ਨੇ ਉਸ ਤੋਂ ਵੱਖ ਹੋਣ ਦਾ ਫੈਸਲਾ ਕੀਤਾ, ਪਰ ਉਸ ਸਮੇਂ ਹੱਕੀ ਬਹੁਤ ਛੋਟਾ ਸੀ। ਉਹ ਆਪਣੇ ਪਿਓ ਦੇ ਨਾਮ ਤੋਂ ਅਣਜਾਣ ਰਿਹਾ ਜਦ ਤੱਕ ਉਹ ਆਪਣੇ ਨਤੀਜੇ 'ਚ ਐਸ ਪੀ ਨਹੀਂ ਬਣਿਆ। ਐਸ ਪੀ ਹੁਣ ਆਪਣੇ ਪਿਤਾ ਨੂੰ ਗ੍ਰਿਫਤਾਰ ਕਰ ਸਕਦਾ ਸੀ। ਇੱਕ ਪਾਸੇ ਉਸ ਦੀ ਮਾਂ ਦੀ ਸਿੱਖਿਆ, ਇਨਸਾਫ ਹਰ ਰਸਤੇ ਤੇ ਉੱਤਮ ਹੁੰਦਾ ਹੈ, ਤੇ ਦੂਜੇ ਪਾਸੇ ਉਹ ਇੱਕ ਵਿਅਕਤੀ ਜੋ ਉਸ ਦੇ ਜਨਮ ਲਈ ਜ਼ਿੰਮੇਵਾਰ ਸੀ। ਮੈਂ ਆਪਣੇ ਫਰਜ਼ ਤੋਂ ਪਿੱਛੇ ਨਹੀਂ ਹਟ ਸਕਦਾ, ਐਸ ਪੀ ਹੱਕੀ ਨੇ ਪੂਰੇ ਹੀ ਜਜ਼ਬੇ ਨਾਲ ਕਿਹਾ। ਉਹ ਪੂਰੀ ਪੁਲਿਸ ਫੌਜ ਲੈ ਕੇ ਆਪਣੇ ਪਿਤਾ ਦੇ ਫਾਰਮ ਹਾਊਸ ਪਹੁੰਚਿਆ। ਤੂੰ ਆਖਰ ਆ ਗਿਆ ਪੁੱਤ, ਰਵਿੰਦਰ ਨੇ ਇੱਕ ਮਖੌਲ ਭਰੀ ਹੱਸ ਨਾਲ ਕਿਹਾ। ਮੈਂ ਪੁੱਤ ਨਹੀਂ, ਐਸ ਪੀ ਹਾਂ। ਮੈਂ ਤੈਨੂੰ ਗ੍ਰਿਫਤਾਰ ਕਰਾਂਗਾ। ਜਿਸ ਤਰੀਕੇ ਨਾਲ ਤੁਸੀਂ ਗੁਨਾਹ ਕੀਤੇ, ਉਹ ਕਿਸੇ ਵੀ ਪਾਪੀ ਲਈ ਕਾਫੀ ਹੁੰਦੇ ਨੇ। ਐਸ ਪੀ ਹੱਕੀ ਨੇ ਆਪਣੇ ਹੀ ਪਿਤਾ ਨੂੰ ਹੱਥਕੜੀਆਂ ਪਾਈਆਂ। ਪਿੰਡ ਦੇ ਲੋਕ ਵੀ ਹੈਰਾਨ ਰਹਿ ਗਏ। ਉਹਦੇ ਫੈਸਲੇ ਨੇ ਸਭ ਨੂੰ ਦਿਲੋਂ ਹਿਲਾ ਦਿੱਤਾ। ਗੁਰਲੇਨ, ਜੋ ਕਿ ਹਮੇਸ਼ਾ ਆਪਣੇ ਪੁੱਤ ਨੂੰ ਇਨਸਾਫ ਦੀ ਰਾਹ ਤੇ ਚਲਾਉਣ ਦੀ ਲੜਾਈ ਲੜਦੀ ਰਹੀ, ਉਸ ਦੀਆਂ ਅੱਖਾਂ 'ਚ ਹੰਝੂ ਸੀ। ਤੂੰ ਮੇਰਾ ਮਾਣ ਵਧਾ ਦਿੱਤਾ ਪੁੱਤ। ਐਸ ਪੀ ਹੱਕੀ ਹੁਣ ਇੱਕ ਮਿਸਾਲ ਬਣ ਗਿਆ, ਇਨਸਾਫ ਲਈ, ਧਰਮ ਲਈ ਅਤੇ ਕਾਨੂੰਨ ਦੀ ਉਚਾਈ ਲਈ। ਉਸਨੇ ਸਭ ਨੂੰ ਦੱਸ ਦਿੱਤਾ ਕਿ ਰਿਸ਼ਤਿਆਂ ਤੋਂ ਵੱਡਾ ਫਰਜ਼ ਹੁੰਦਾ ਹੈ। ਇਹ ਇੱਕ ਨਵੇਂ ਇਨਸਾਫਮੰਦ ਐਸ ਪੀ ਦੀ ਕਹਾਣੀ ਸੀ ਜੋ ਹਮੇਸ਼ਾ ਆਪਣੇ ਫਰਜ਼ ਲਈ ਖੜ੍ਹਾ ਰਹੇਗਾ। ਦੋਸਤੋ, ਇਨਸਾਨ ਜ਼ਿੰਦਗੀ ਵਿੱਚ ਕਿਹੜੇ-ਕਿਹੜੇ ਪੜਾਵਾਂ ਵਿੱਚ ਗੁਜ਼ਰਦਾ ਹੈ। ਕਿਸੇ ਵੇਲੇ ਉਸ ਦੀ ਮਾਂ, ਜਿਸ ਨੇ ਘਰੋਂ ਭੱਜ ਕੇ ਵਿਆਹ ਕਰਵਾਇਆ, ਉਸ ਦੀ ਜ਼ਿੰਦਗੀ ਵਿੱਚ ਕੀ ਕੀ ਮੋੜ ਆਏ ਤੇ ਦੁਬਾਰਾ ਐਸ ਪੀ ਬਣ ਕੇ ਉਸਨੇ ਆਪਣੇ ਹੀ ਪਿਤਾ ਨੂੰ ਗ੍ਰਿਫਤਾਰ ਕੀਤਾ ਅਤੇ ਬਣਦੀ ਸਜ਼ਾ ਦਵਾਈ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।